ਦੇਸਾਂ ਪ੍ਰਦੇਸਾਂ ਦੇ ਵਿੱਚ ਜ਼ੁਲਮ ਕਰਦੀ ਹਾਂ। We know everything what you doing. You always plan to kill the minority. You kill the Christianity. You kill the Muslim. You kill the Sikh. You finish the Jaini. You finish the Bodhi and Jaini. So you try to do that same thing for Sikh. But you ਭੁੱਲ ਗਈਆਂ। ਬਦਕਾਰੇ, ਇੰਦਰਾ ਵਰਗੀ ਮਿੰਨਤਾਂ ਕਰਦੀ ਸੀ, ਬੇਅੰਤ ਸਿਆਂ ਗੋਲੀ ਨਾ ਮਾਰੀਂ। ਉਹਨੇ ਕਿਹਾ ਨਹੀਂ, ਜਲਦੀ ਬਣ ਗਦਾਰੇ, ਤੈਂ ਸਾਡਾ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਤੇਰੇ ਲਈ ਹੁਣ ਇੱਕ ਮਿੰਟ ਵੀ ਜ਼ਿੰਦਗੀ ਦਾ ਹੋਰ ਨਹੀਂ ਜਿਉਣ ਦਿਆਂਗੇ। ਸੋ ਸਿੱਖ ਕੌਮ ਦੇ ਵਿੱਚ ਉਹ ਮਰਦ ਦਲੇਰ ਭਾਈ ਸਾਹਿਬ ਭਾਈ ਹਰਦੀਪ ਸਿੰਘ ਨਿੱਝਰ ਵਰਗੇ, ਸਾਡੇ ਦੀਪ ਸਿੱਧੂ ਵਰਗੇ, ਮੂਸੇ ਵਾਲੇ ਨੇ ਗੱਲ ਕੀਤੀ ਸੀ ਗੁਰਜੰਟ ਸਿੰਘ ਦੀ, ਮੂਸੇ ਵਾਲੇ ਨੇ ਗੱਲ ਕੀਤੀ ਸੀ ਬਲਵਿੰਦਰ ਸਿੰਘ ਜਟਾਣੇ ਦੀ, ਮੂਸੇ ਵਾਲੇ ਨੇ ਗੱਲ ਕੀਤੀ ਸੀ ਪਾਣੀਆਂ ਦੀ, ਉਹਨੂੰ ਵੀ ਇਹ ਜ਼ਾਲਮ ਸਰਕਾਰ ਨੇ ਗੱਡੀ ਚਾੜ੍ਹ ਦਿੱਤਾ। ਅਵਤਾਰ ਸਿੰਘ ਖੰਡਾ ਜੋ ਇੰਗਲੈਂਡ ਦੀ ਧਰਤੀ ਤੇ ਪੰਥ ਦੀ ਸੋਝੀ ਰੱਖਣ ਵਾਲਾ, ਸਾਡੇ ਛੋਟੇ ਬੱਚੇ ਗੁਰਵਿੰਦਰ ਸਿੰਘ ਵਾਂਗੂ ਹਮੇਸ਼ਾ ਦੀ ਤਰ੍ਹਾਂ ਗੱਲ ਕਰਦਾ ਸੀ, ਉਹਨੂੰ ਵੀ ਜ਼ਾਲਮ ਸਰਕਾਰੇ ਤੈਂ ਮਾਲ ਮੁਕਾਇਆ, ਤੈਂ ਮਾਰ ਮੁਕਾਇਆ, ਕਿੰਨੇ ਕੁ ਮਾਰਾਂਗੀ? ਇਹ ਕਦੇ ਵੀ ਕੌਮ ਖਤਮ ਹੋਣ ਵਾਲੀ ਨਹੀਂ ਹੈ। ਅਸੀਂ ਹਮੇਸ਼ਾ ਉਹ ਸੰਤਾਂ ਦੇ ਬਚਨਾਂ ਤੇ ਪਹਿਰਾ ਦਿਆਂਗੇ ਕਿ ਜਿਉਂਦਿਆਂ ਜ਼ਮੀਰਾਂ ਵਾਲੇ ਹਮੇਸ਼ਾ ਦੀ ਤਰ੍ਹਾਂ ਗੁਰੂ ਆਪਣੇ ਆਪ ਹੀ ਘੱਲਦੇ ਹਨ। ਜੋ ਮਾਈ ਭਾਈ ਭੈਣ ਭਰਾ ਬਜ਼ੁਰਗ ਇੱਥੇ ਆਏ ਹਨ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅਰਦਾਸ ਕਰਦੇ ਹਾਂ ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੀਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਆਪਣਾ ਪ੍ਰੋਗਰਾਮ ਲਿਖਦੇ ਰਹੀਏ। ਹੁਣ ਆਉਣ ਵਾਲੇ ਸਤਾਰਾਂ ਅਗਸਤ ਨੂੰ ਸਿੱਖ ਫਾਰ ਜਸਟਿਸ ਨੇ ਵਾਸ਼ਿੰਗਟਨ ਦੀ ਧਰਤੀ ਤੇ ਡੀਸੀ ਦੇ ਵਿੱਚ ਵੋਟਾਂ ਦਾ ਐਲਾਨ ਕੀਤਾ ਹੋਇਆ ਹੈ। ਆਸ ਕਰਦਾ ਟੈਕਸਸ ਦੇ ਵਿੱਚੋਂ ਵੱਡੇ ਪੱਧਰ ਤੇ ਉੱਥੇ ਪਹੁੰਚ ਕੇ ਅਸੀਂ ਆਪਣੀਆਂ ਹਾਜ਼ਰੀਆਂ ਭਰੀਏ, ਬਣਦਾ ਯੋਗਦਾਨ ਪਾਈਏ। ਇਹ ਨਾ ਹੋਵੇ ਗੱਲੀਂ ਅਸੀਂ ਚੰਗੀਆਂ ਆਚਾਰੀਂ ਬੁਰੀਆਂ, ਮਨੋਂ ਸੁੱਧਾਂ ਕਾਲੀਆਂ ਬਾਹਰੋਂ ਚਿੱਟਵੀਆਂ। ਗੁਰਪਤਵੰਤ ਸਿੰਘ ਪੰਨੂ, ਬਖਸ਼ੀਸ਼ ਸਿੰਘ ਡਾਕਟਰ ਅਤੇ ਅਵਤਾਰ ਸਿੰਘ ਪੰਨੂ, ਇਹਨਾਂ ਦੀ ਸਮੁੱਚੀ ਟੀਮ ਸਿੱਖ ਫਾਰ ਜਸਟਿਸ ਦੇਸਾਂ ਪ੍ਰਦੇਸਾਂ ਦੇ ਵਿੱਚ ਜਾ ਕੇ ਚੌਦਾਂ ਲੱਖ ਤੋਂ ਵੱਧ, ਇੱਕ ਪੁਆਇੰਟ ਚਾਰ ਮਿਲੀਅਨ ਵੋਟ ਪਵਾ ਚੁੱਕੇ ਹਨ। ਤੁਹਾਡੀ ਖਾਲਸਾ ਜੀ ਇੱਕ ਇੱਕ ਵੋਟ ਇੱਕ ਦਿਨ ਲੱਖਾਂ ਨਹੀਂ, ਮਿਲੀਅਨ ਨਹੀਂ, ਬਿਲੀਅਨ ਡਾਲਰ ਕੀਮਤ ਹੋਊਗੀ ਨਾ ਵੋਟਾਂ ਦੀ। ਆਓ ਆਪਾਂ ਵੀ ਡੀਸੀ ਦੀ ਧਰਤੀ ਤੇ ਜਾ ਕੇ ਆਪਣਾ ਬਣਦਾ ਯੋਗਦਾਨ ਪਾਈਏ। ਸਾਰੇ ਹੀ ਆਇਆ ਹੋਇਆ ਧੰਨਵਾਦ। ਜੇ ਕੋਈ ਵੀ ਭੈਣ ਜਾਂ ਵੀਰ ਜਾਂ ਬੱਚਾ ਬੋਲਣਾ ਚਾਹੁੰਦਾ ਹੈ, ਪਲੀਜ਼ ਉਹ ਆਪਣੀ ਹਾਜ਼ਰੀ ਭਰਨ।